ਪਰੇਡ! ਰਾਸ਼ਟਰੀ ਸਲੂਟ! ਸਲਾਮੀ ਛੱਤ!
ਪਿੱਛੇ ਸਾਈਡ ਹੋ ਜਾਓ।
ਛੱਤ!
ਸੋ ਹੁਣ ਮਾਣਯੋਗ ਉਪ ਮੰਡਲ ਮੈਜਿਸਟ੍ਰੇਟ ਸਾਡੇ ਮੁੱਖ ਮਹਿਮਾਨ ਜੀ ਸਰਦਾਰ ਗੁਰਮੰਦਰ ਸਿੰਘ PCS ਵੱਖ-ਵੱਖ ਪਲਟੂਨਾਂ ਦੀ ਪਰੇਡ ਦਾ ਨਿਰੀਖਣ ਕਰਨ ਦੇ ਲਈ ਰਵਾਨਾ ਹੋਣਗੇ। ਸੋ ਇਹਨਾਂ ਵੱਖ-ਵੱਖ ਪਲਟੂਨਾਂ ਦੀ ਜਿਹੜੀ ਪਰੇਡ ਦੇ ਵਿੱਚ ਸ਼ਾਮਲ ਹੋ ਰਹੇ ਨੇ, ਉਹਨਾਂ ਦੇ ਵਿੱਚ ਪਰੇਡ ਕਮਾਂਡਰ ਸਰਦਾਰ ਸਕੱਤਰ ਸਿੰਘ ਜੀ, ਪੰਜਾਬ ਪੁਲਿਸ ਦੇ ਪਰੇਡ ਕਮਾਂਡਰ ਨੇ। ਔਰ ਅੱਜ ਦਾ ਇਹ ਜੋ ਸੁਭਾਗਾ ਦਿਨ ਹੈ, ਇਹਦੇ ਵਿੱਚ ਸੰਵਿਧਾਨਕ ਰੂਪ 'ਚ ਸਾਡਾ ਜਿਹੜਾ ਦੁਨੀਆ ਦਾ ਬਹੁਤ ਵੱਡਾ ਲੋਕਤੰਤਰ ਹੈ, ਭਾਰਤ ਦਾ ਲੋਕਤੰਤਰ ਹੈ, ਭਾਰਤੀ ਸੰਵਿਧਾਨ ਦੇ ਰਾਹੀਂ ਸਾਨੂੰ ਨਸੀਬ ਹੁੰਦਾ ਹੈ। ਅਸੀਂ ਆਪਣੀ ਆਜ਼ਾਦੀ ਦੇ ਨਾਲ ਰਹਿੰਦੇ ਹਾਂ, ਹੱਸਦੇ ਖੇਡਦੇ ਹਾਂ। ਸੋ ਇਸ ਵਡਭਾਗੇ ਦਿਨ ਸਾਨੂੰ ਆਪਣੀ ਸਰਕਾਰ, ਸਾਨੂੰ ਆਪਣੀ ਆਜ਼ਾਦੀ ਨਸੀਬ ਹੁੰਦੀ ਹੈ। ਅਸੀਂ ਆਜ਼ਾਦੀ ਨਾਲ ਰਹਿੰਦੇ ਹਾਂ। ਸਾਰੇ ਰਵਾਨਾ ਹੋ ਰਹੇ ਨੇ। ਸਭ ਤੋਂ ਪਹਿਲਾਂ ਪੰਜਾਬ ਪੁਲਿਸ ਦੀ ਟੁਕੜੀ ਦਾ ਨਿਰੀਖਣ।
ਨਿਰੀਖਣ ਹੈ ਔਰ ਸਾਨੂੰ ਅੱਜ ਮਾਣ ਹੈ ਕਿ ਪੰਜਾਬ ਪੁਲਿਸ ਨੇ ਹਮੇਸ਼ਾ ਹੀ ਸਾਡੀਆਂ ਔਖੀਆਂ ਘੜੀਆਂ ਦੇ ਵਿੱਚ ਦਲੇਰਾਨਾ ਢੰਗ ਦੇ ਨਾਲ ਸੁਰੱਖਿਆ ਪ੍ਰਦਾਨ ਕੀਤੀ ਹੈ। ਚਾਹੇ ਵੱਡੇ ਵੱਡੇ ਸੰਕਟ ਆਏ ਨੇ, ਕੁਰਬਾਨੀਆਂ ਤੋਂ ਕਦੇ ਵੀ ਪਿੱਛੇ ਨਹੀਂ ਹਟੀ। ਸੋ ਮਾਣਯੋਗ ਮੁੱਖ ਮਹਿਮਾਨ ਜੀ, ਪੰਜਾਬ ਪੁਲਿਸ ਦੀ ਟੁਕੜੀ ਸਰਦਾਰ ਹਰਜੀਤ ਸਿੰਘ ਏਐਸਆਈ, ਜਿਹੜੇ ਕਿ ਪਲਟੂਨ ਕਮਾਂਡਰ ਨੇ, ਉਹਨਾਂ ਦੀ ਪਲਟੂਨ ਦਾ ਨਿਰੀਖਣ ਕਰਦੇ ਹੋਏ, ਉਹਨਾਂ ਦੇ ਨਾਲ ਹੀ ਅਗਲੀ ਪੰਜਾਬ ਪੁਲਿਸ ਦੀ ਜਿਹੜੀ ਹੋਮਗਾਰਡ ਐਸਆਈ ਸਰਦਾਰ ਅਮਰਜੀਤ ਸਿੰਘ ਜੀ ਦੀ ਅਗਵਾਈ 'ਚ ਉਹਨਾਂ ਦੀ ਟੁਕੜੀ ਦਾ ਮੁਆਇਨਾ। ਅਗਲੀ ਐਨਸੀਸੀ ਪਲਟੂਨ, ਜਿਨ੍ਹਾਂ ਦੇ ਪਲਟੂਨ ਕਮਾਂਡਰ ਨੇ ਜਸਕਰਨਪ੍ਰੀਤ ਸਿੰਘ ਜੀ, ਉਹਨਾਂ ਦੀ ਟੁਕੜੀ ਦਾ ਮੁਆਇਨਾ। ਐਸਐਲ ਬਾਵਾ ਡੀਏਵੀ ਕਾਲਜ ਬਟਾਲਾ ਦੀ ਐਨਸੀਸੀ ਟੀਮ ਵਿੰਗ ਦਾ ਮੁਆਇਨਾ। ਸੋ ਵੱਖ ਦੀ ਕਮਾਂਡ ਸਰਦਾਰ ਸਿਕੰਦਰ ਸਿੰਘ ਜੀ ਸੰਭਾਲਦੇ ਹੋਏ ਪੰਜਾਬ ਪੁਲਿਸ ਪੁਰਸ਼ ਪਲਟੂਨ, ਇਹਨਾਂ ਦੇ ਪਲਟੂਨ ਕਮਾਂਡਰ ਏਐਸਆਈ ਸਰਦਾਰ ਹਰਜੀਤ ਸਿੰਘ ਜੀ। ਅਗਲੀ ਪੁਲਿਸ ਟੁਕੜੀ ਮਹਿਲਾਵਾਂ ਦੀ ਹੈ, ਜਿਨ੍ਹਾਂ ਦੀ ਕਿ ਪਲਟੂਨ ਕਮਾਂਡਰ ਏਐਸਆਈ ਜਸਬੀਰ ਕੌਰ ਜੀ ਬਹੁਤ ਮਾਣਮੱਤੀ ਅਗਵਾਈ ਕਰ ਰਹੇ ਨੇ। ਇਸ ਉਪਰੰਤ ਇਹ ਪਲਟੂਨ, ਇਹ ਟੁਕੜੀ ਇਹ ਸਿੱਧ ਕਰਦੀ ਹੈ ਕਿ ਮਹਿਲਾਵਾਂ ਵੀ ਕਿਸੇ ਨਾਲੋਂ ਘੱਟ ਨਹੀਂ ਹਨ। ਅਗਲੀ ਪੰਜਾਬ ਹੋਮਗਾਰਡ ਪਲਟੂਨ ਦੀ ਅਗਵਾਈ ਪਲਟੂਨ ਕਮਾਂਡਰ ਸਬ ਇੰਸਪੈਕਟਰ ਸਰਦਾਰ ਅਮਰਜੀਤ ਸਿੰਘ ਜੀ ਕਰ ਰਹੇ ਨੇ ਔਰ ਹੋਮਗਾਰਡ ਦਾ ਵੀ ਦੇਸ਼ ਦੀ, ਸੂਬੇ ਦੀ ਅੰਦਰੂਨੀ ਸੁਰੱਖਿਆ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ ਹੈ। ਐਨਸੀਸੀ ਪਲਟੂਨ ਦੀ ਟੁਕੜੀ, ਪਹਿਲੀ ਪਲਟੂਨ ਦੀ ਅਗਵਾਈ ਪਲਟੂਨ ਕਮਾਂਡਰ ਜਸਕਰਨਪ੍ਰੀਤ ਸਿੰਘ ਜੀ ਕਰ ਰਹੇ ਨੇ। ਦੂਸਰੀ ਪਲਟੂਨ, ਇਸ ਦੀ ਅਗਵਾਈ ਕਮਾਂਡਰ ਵਿਪਨਦੀਪ ਸਿੰਘ ਜੀ ਕਰ ਰਹੇ ਨੇ। ਅਗਲੀ ਐਨਸੀਸੀ ਦੀ ਤੀਸਰੀ ਜਿਹੜੀ ਪਲਟੂਨ ਹੈ, ਉਸ ਦੀ ਅਗਵਾਈ ਪਲਟੂਨ ਕਮਾਂਡਰ ਰਮਨਦੀਪ ਕੌਰ ਜੀ ਕਰ ਰਹੇ ਨੇ। ਐਨਸੀਸੀ ਦੀ ਅਗਲੀ ਪਲਟੂਨ ਦੀ ਪਲਟੂਨ ਕਮਾਂਡਰ ਸਿਮਰਨਦੀਪ ਕੌਰ ਜੀ ਅਗਵਾਈ ਕਰ ਰਹੇ ਨੇ। ਸੋ ਮੈਂ ਦੱਸਣਾ ਚਾਹੁੰਦਾ ਕਿ ਐਨਸੀਸੀ ਵੀ ਭਾਰਤ ਦੇ ਇਤਿਹਾਸ ਦੇ ਵਿੱਚ ਵਿਦਿਆਰਥੀਆਂ ਦੇ ਅੰਦਰ, ਚਾਹੇ ਉਹ ਸਕੂਲਾਂ ਦੇ ਵਿਦਿਆਰਥੀ ਨੇ, ਚਾਹੇ ਕਾਲਜਾਂ ਦੇ ਵਿਦਿਆਰਥੀ ਨੇ, ਸਵੈ ਸੁਰੱਖਿਆ ਨੂੰ ਪੈਦਾ ਕਰਨਾ, ਉਹਨਾਂ ਦੇ ਵਿੱਚ ਅਨੁਸ਼ਾਸਨ ਭਰਨਾ, ਕੌਮੀ ਤੇ ਦੇਸ਼ ਭਗਤੀ ਦੀ ਭਾਵਨਾ ਪੈਦਾ ਕਰਨ ਦੇ ਵਿੱਚ ਵੱਡਾ ਰੋਲ ਹੈ। ਸੋ ਇਹ ਐਨਸੀਸੀ ਦੀਆਂ ਟੁਕੜੀਆਂ ਮਾਣਯੋਗ ਮੁੱਖ ਮਹਿਮਾਨ ਜੀ ਨੂੰ ਸਨਮਾਨ ਸਹਿਤ ਸਲਾਮੀ ਭੇਂਟ ਕਰਦੇ, ਮਾਰਚ ਪਾਸਟ ਕਰਦੇ। ਇਹਨਾਂ ਉਪਰੰਤ।
ਪ੍ਰਤੀਕ ਨੇ। ਉਹਨਾਂ ਦੇ ਵਿੱਚ ਸ਼ਿਵਾਲਿਕ ਪਬਲਿਕ ਸਕੂਲ ਬਟਾਲਾ ਦੀ ਬੈਂਡ ਦੀ ਟੀਮ ਦੀ ਅਗਵਾਈ ਟੀਮ ਕਮਾਂਡਰ ਸੁਨੇਹਾ, ਅਗਲੀ ਟੀਮ ਟੀਮ ਕਮਾਂਡਰ ਪ੍ਰਿਆ, ਅਗਲੀ ਟੀਮ ਸਾਡੀ ਆਰਡੀ ਖੋਸਲਾ ਸਕੂਲ ਬਟਾਲਾ ਦੀ ਬੈਂਡ ਟੀਮ ਦੀ ਅਗਵਾਈ ਟੀਮ ਕਮਾਂਡਰ ਅਸਮੀਤ ਜੀ, ਔਰ ਇਸੇ ਤਰ੍ਹਾਂ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਧੁੱਪਸੜੀ ਦੀ ਬੈਂਡ ਦੀ ਟੀਮ ਦੀ ਅਗਵਾਈ ਕਮਾਂਡਰ ਨਿਤਿਨ ਜੀ ਕਰ ਰਹੇ ਨੇ। ਸੋ ਇਹ ਰਾਸ਼ਟਰੀ ਸਨਮਾਨ ਦੇ ਵਿੱਚ, ਖੁਸ਼ਹਾਲੀ ਦੇ ਵਿੱਚ ਇੱਕ ਵੱਡਾ ਯੋਗਦਾਨ ਹੈ ਜਿਹੜੇ ਸਾਡੇ ਕੌਮੀ ਬੈਂਡ ਦੀਆਂ ਟੀਮਾਂ ਨੇ। ਸੋ ਹੁਣ ਮਾਣਯੋਗ ਮੁੱਖ ਮਹਿਮਾਨ ਜੀ ਨੂੰ ਮੇਰੀ ਬੇਨਤੀ ਹੈ ਕਿ ਉਹ ਆਪਣੀ ਸੀਟ ਤੇ ਬਿਰਾਜਮਾਨ ਹੋਣਗੇ, ਆਪਣੀ ਸੀਟ ਤੇ ਬਿਰਾਜਮਾਨ ਹੋਣਗੇ।
ਸਹਾਰਾ ਕਲੱਬ ਹੈ ਜੀ।
ਰਾਮਪੁਰਾ ਤੋਂ ਉਹਨਾਂ ਦੇ ਪਰਿਵਾਰ ਸ਼ਾਮਲ ਨੇ।
ਗਰੁੱਪ ਬਣ ਗਿਆ, ਜਿਹੜੇ ਉਹਨਾਂ ਨੇ ਵੀ ਆਉਣਾ, ਜਿਹਨੇ ਲੈਣਾ ਹੋਵੇ ਫਰੰਟ ਆ, ਬਿਲਕੁਲ ਉਹਨਾਂ ਦੇ ਕੈਮਰੇ ਵੱਲ ਵੇਖਣ।
ਸਰਦਾਰ ਦਲੀਪ ਸਿੰਘ ਆਜ਼ਾਦੀ ਘੁਲਾਟੀਏ ਪਿੰਡ ਬੁੱਟਰ ਕਲਾਂ ਤੋਂ, ਸਰਦਾਰ ਫੌਜਾ ਸਿੰਘ ਜੀ, ਉਹਨਾਂ ਦਾ ਪਰਿਵਾਰ ਹੈ ਬਿਸ਼ਨੀਵਾਲ ਤੋਂ, ਸਰਦਾਰ ਈਸ਼ਰ ਸਿੰਘ ਜੀ ਦਾ ਭਾਗੋਵਾਲ ਤੋਂ ਉਹਨਾਂ ਦਾ ਪਰਿਵਾਰ ਹੈ, ਆਜ਼ਾਦੀ ਘੁਲਾਟੀਏ ਸਰਦਾਰ ਕਰਨੈਲ ਸਿੰਘ ਜੀ, ਉਹਨਾਂ ਦਾ ਪਰਿਵਾਰ ਪਿੰਡ ਭੱਟੀਵਾਲ ਤੋਂ, ਪਿੰਡ ਭੱਠੀਵਾਲ। ਸਰਦਾਰ ਦੇਵਾ ਸਿੰਘ ਆਜ਼ਾਦੀ ਘੁਲਾਟੀਏ ਹੈ, ਉਹਨਾਂ ਦੇ ਪਰਿਵਾਰ ਨੇ। ਸਰਦਾਰ ਚਰਨ ਸਿੰਘ ਜੀ, ਮੁਲਕ ਰਾਜ ਜੀ, ਸਰਦਾਰ ਬਚਨ ਸਿੰਘ ਜੀ, ਸਰਦਾਰ ਪ੍ਰੀਤਪਾਲ ਸਿੰਘ ਜੀ ਆਜ਼ਾਦੀ ਘੁਲਾਟੀਏ, ਉਹਨਾਂ ਦੇ ਪਰਿਵਾਰ ਆਪਣਾ ਸਨਮਾਨ ਪ੍ਰਾਪਤ ਕਰਦੇ ਹੋਏ। ਬਾਬਾ ਜੀ, ਉਹਨਾਂ ਦਾ ਸਨਮਾਨ ਸਾਡੇ ਸਿਵਲ ਜੱਜ ਜੂਨੀਅਰ ਡਿਵੀਜ਼ਨ ਬਟਾਲਾ ਤੋਂ। ਉਹਨਾਂ ਦੇ ਨਾਲ ਸ਼੍ਰੀ ਮਹਿਕਪੁਰੀ ਜੀ, ਸਿਵਲ ਜੱਜ ਜੂਨੀਅਰ ਡਿਵੀਜ਼ਨ ਬਟਾਲਾ, ਉਹਨਾਂ ਦਾ ਸਨਮਾਨ ਕੀਤਾ ਜਾਣਾ। ਬਹੁਤ ਸਤਿਕਾਰਯੋਗ ਬਲਜਿੰਦਰ ਕੌਰ ਜੀ, ਸਿਵਲ ਜੱਜ ਜੂਨੀਅਰ ਡਿਵੀਜ਼ਨ ਬਟਾਲਾ, ਉਹਨਾਂ ਦਾ ਵੀ ਸਨਮਾਨ ਹੋ ਰਿਹਾ ਹੈ। ਇਸੇ ਤਰ੍ਹਾਂ ਬਹੁਤ ਸਤਿਕਾਰਯੋਗ ਸਾਡੇ ਅਗਲੇ ਜੱਜ ਸਾਹਿਬਾਨ ਮੀਨਾਕਸ਼ੀ ਜੀ, ਸਿਵਲ ਜੱਜ ਜੂਨੀਅਰ ਡਿਵੀਜ਼ਨ ਬਟਾਲਾ, ਉਹਨਾਂ ਦਾ ਸਨਮਾਨ ਹੋ ਰਿਹਾ ਹੈ।
ਮਾਣਯੋਗ ਮੁੱਖ ਮਹਿਮਾਨ ਜੀ ਵੱਲੋਂ। ਸੋ ਇਸ ਸਨਮਾਨ ਉਪਰੰਤ ਅਗਲੀ ਜਿਹੜੀ ਪੇਸ਼ਕਾਰੀ ਹੈ, ਅਗਲੀ ਸੱਭਿਆਚਾਰਕ ਪੇਸ਼ਕਾਰੀ ਸਰਕਾਰੀ ਮਿਡਲ ਸਕੂਲ ਕੈਂਪ ਬਟਾਲਾ ਵੱਲੋਂ ਹੋਣੀ ਹੈ ਔਰ ਉਹਨਾਂ ਦਾ ਗਰੁੱਪ Song ਹੈ ਦੇਸ਼ ਭਗਤੀ ਦੇ ਨਾਲ ਸੰਬੰਧਿਤ।
ਇੱਥੇ ਰਹਿਮਤ ਪੀਰ ਫਕੀਰਾਂ ਦੀ, ਮੇਰੇ ਦੇਸ਼ ਮੁਹੱਬਤ ਹੀਰਾਂ ਦੀ, ਹੀਰਾਂ ਦੀ, ਸਾਨੂੰ ਮਾਣ ਯਾਰਾਂ ਦਾ, ਮੇਰਾ ਦੇਸ਼ ਮੇਰੇ ਦਿਲਦਾਰਾਂ ਦਾ, ਮੇਰਾ ਦੇਸ਼ ਮੇਰੇ ਦਿਲਦਾਰਾਂ ਦਾ। ਰਿਸ਼ੀਆਂ ਮੁਨੀਆਂ, ਰਿਸ਼ੀਆਂ ਮੁਨੀਆਂ ਅਵਤਾਰਾਂ ਦਾ, ਮੇਰਾ ਦੇਸ਼ ਮੇਰੇ ਦਿਲਦਾਰਾਂ ਦਾ, ਮੇਰਾ ਦੇਸ਼ ਮੇਰੇ ਦਿਲਦਾਰਾਂ ਦਾ।
ਕੱਢ ਕੇ ਇਸ ਪ੍ਰੋਗਰਾਮ ਦੇ ਵਿੱਚ ਜਿਹੜੇ ਹੈ, ਉਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ। ਇਸ ਦੇ ਨਾਲ ਹੀ ਜਿਸ ਤਰ੍ਹਾਂ ਅੱਜ ਆਪਾਂ ਤੁਹਾਨੂੰ ਪਤਾ ਹੀ ਹੈ, ਸੰਵਿਧਾਨ ਇਸ ਦਿਨ ਲਾਗੂ ਹੋਇਆ ਸੀ। ਮੈਂ ਲੋਕਾਂ ਨੂੰ ਅਪੀਲ ਕਰਦਾ ਸੰਵਿਧਾਨ ਦੇ ਜਿਹੜੀਆਂ ਸਾਨੂੰ ਇਹ ਕਦਰਾਂ ਕਦਰਾਂ ਸਮਝਦੇ ਹੋਏ ਯੋਗਦਾਨ ਪਾਈਏ। ਸਾਡੇ ਦੇਸ਼ ਦੇ ਵਿੱਚ ਜਿਹੜੀਆਂ ਨਸ਼ਿਆਂ ਵਰਗੀਆਂ ਬੁਰਾਈਆਂ ਹੈ, ਉਹਨਾਂ ਨੂੰ ਅਸੀਂ ਦੂਰ ਕਰਨ ਦਾ ਪ੍ਰਣ ਲਈਏ। ਇਹਦੇ ਨਾਲ ਨਾਲ ਹੀ ਮੈਂ ਸ਼ਾਂਤੀ ਭਾਵਨਾ ਤੇ ਆਪਸੀ ਪਿਆਰ ਰੱਖਣ ਵਧਾਈ ਦਿੰਦਾ ਸਾਰਿਆਂ ਨੂੰ। ਬਾਬਾ ਸਾਹਿਬ ਸੰਵਿਧਾਨ ਦੇ ਅਨੁਸਾਰ ਹੀ ਸਾਡੀਆਂ ਜਿਹੜੀਆਂ ਸਿਸਟਮ, ਜਿਹੜੀ ਸਾਡੀ ਨਿਆਂ ਪ੍ਰਣਾਲੀ ਹੈ ਜਾਂ ਜੋ ਵੀ ਸਾਡੀਆਂ ਸੰਵਿਧਾਨ ਦੀਆਂ ਜਿਹੜੀਆਂ ਹਦਾਇਤਾਂ, ਉਹਨਾਂ ਦੀ ਪਾਲਣਾ ਕਰਦੇ ਹਾਂ। ਅਸੀਂ ਸਾਰਿਆਂ ਨੂੰ ਪਾਲਣਾ ਕਰਨੀ ਚਾਹੀਦੀ ਹੈ। ਮੈਂ ਲੋਕਾਂ ਨੂੰ ਅਪੀਲ ਕਰਦਾ ਉਹਦੇ ਵਿੱਚ ਜੋ ਵੀ ਸਾਨੂੰ ਹਦਾਇਤਾਂ ਦਿੱਤੀਆਂ ਗਈਆਂ, ਕਰਤੱਵਾਂ ਦੀ ਪਾਲਣਾ ਕਰੀਏ। ਆਪਸ ਵਿੱਚ ਸਦਭਾਵਨਾ, ਅਮਨ ਸ਼ਾਂਤੀ, ਭਾਈਚਾਰਕ ਦਾ ਆਪਾਂ ਸੁਨੇਹਾ ਦਈਏ ਸਾਰਿਆਂ ਨੂੰ। ਰਲ ਮਿਲ ਕੇ ਅਸੀਂ ਇਸ ਦੇਸ਼ ਵਿੱਚ ਇੱਕ ਅੱਛੇ ਨਾਗਰਿਕ ਹੋਣ ਦਾ ਸਬੂਤ ਦਈਏ। ਆਪੋ ਆਪਣੇ ਆਪਣੇ ਫਰਜ਼ ਪਛਾਣੀਏ, ਆਪਣਾ ਫਰਜ਼ ਸਮਝ ਕੇ ਜੋ ਆਪਣੀਆਂ ਡਿਊਟੀਆਂ ਉਸ ਨੂੰ ਅੱਛੇ ਢੰਗ ਦੇ ਨਾਲ ਨਿਭਾਈਏ।
ਸਰ, ਇੱਕ 18 ਸਾਲ ਦੇ ਬੱਚਿਆਂ ਨੂੰ ਤੁਸੀਂ ਇਹ ਜਿਹੜੇ ਨੌਜਵਾਨ ਉਹਨਾਂ ਨੂੰ ਦੱਸਿਆ ਵੋਟਾਂ ਬਾਰੇ, ਉਹਨਾਂ ਬਾਰੇ ਦੱਸ ਦਿਓ।
ਮੈਂ ਜਿਹੜਾ ਆਪਣੇ ਸੰਵਿਧਾਨ ਦੇ ਵਿੱਚ ਵੋਟ ਪਾਉਣ ਦਾ ਜਿਹੜਾ ਅਧਿਕਾਰ ਦਿੱਤਾ ਗਿਆ ਸੀਗਾ, ਮੈਂ ਨੌਜਵਾਨ ਬੱਚਿਆਂ ਨੂੰ ਅਪੀਲ ਕਰਦਾ ਕਿ ਜਿਨ੍ਹਾਂ ਦੀ ਉਮਰ 1/1/2026 ਨੂੰ 18 ਸਾਲ ਹੋ ਗਈ ਹੈ, ਉਹ ਆਪਣੀ ਜਿਹੜੀ ਹੈ ਵੋਟ ਜ਼ਰੂਰ ਬਣਾਉਣ ਤੇ ਆਪਣੀ ਵੋਟ ਦਾ ਇਸਤੇਮਾਲ ਕਰਦੇ ਹੋਏ ਇੱਕ ਅੱਛੇ ਨੁਮਾਇੰਦੇ ਸਾਡੇ ਚੁਣਨ, ਤਾਂ ਜੋ ਅਸੀਂ ਇੱਕ ਆਪਣਾ ਖੁਸ਼ਹਾਲੀ ਭਰਿਆ ਜਿਹੜਾ ਆਪਣਾ ਦੇਸ਼ ਆਪਾਂ ਜਿਹੜਾ ਤਰੱਕੀ ਦੇ ਰਾਹ ਤੇ ਲੈ ਜਾ ਸਕੀਏ। ਮੈਂ ਕਹਿੰਦਾ ਹਾਂ ਤੁਹਾਡਾ ਸਾਰਾ ਧੰਨਵਾਦ ਕਰਦਾ। ਧੰਨਵਾਦ।